ਵਾਹਿਗੁਰੂ ਸਤਨਾਮ ਸਤਨਾਮ ਵਾਹਿਗੁਰੂ ਸਤਨਾਮ ਸਤਨਾਮ ਵਾਹਿਗੁਰੂ ਸਤਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਗ ਹੈ 425। ਸੱਚੇ ਪਾਤਸ਼ਾਹ ਅਗਲਾ ਸ਼ਬਦ ਬਖਸ਼ਿਸ਼ ਕਰਦੇ ਨੇ। ਆਸਾ ਮਹੱਲਾ ਤੀਜਾ। ਸੁਣ ਮਨ ਮਨ ਵਸਾਏ ਤੂੰ, ਆਪੇ ਆਏ ਮਿਲੈ ਮੇਰੇ ਭਾਈ। ਅਨਦਿਨ ਸੱਚੀ ਭਗਤ ਕਰ ਸੱਚੈ ਚਿਤ ਲਾਈ। ਏਕੋ ਨਾਮ ਧਿਆਏ ਤੂੰ, ਸੁਖ ਪਾਵੈ ਮੇਰੇ ਭਾਈ। ਹਉਮੈ ਦੂਜਾ ਦੂਰ ਕਰ ਵੱਡੀ ਵਡਿਆਈ। ਰਹਾਉ। ਤੀਜੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਆਸਾ ਦੀ ਰਾਗ ਦੇ ਵਿੱਚ ਬਖਸ਼ਿਸ਼ ਕਰਦੇ ਨੇ 425 ਅੰਗ ਤੇ। ਸਿੱਖਾਂ ਨੂੰ ਉਪਦੇਸ਼ ਦਿੰਦੇ ਹੋਏ ਸੱਚੇ ਪਾਤਸ਼ਾਹ ਮਹਾਰਾਜ ਉਪਦੇਸ਼ ਕਰਦੇ ਨੇ ਅੱਜ, ਏਕੋ ਨਾਮ ਧਿਆਏ ਤੂੰ ਸੁਖ ਪਾਵੈ ਮੇਰੇ ਭਾਈ। ਕਿਉਂਕਿ ਹਰ ਮਨੁੱਖ ਸੁੱਖ ਚਾਹੁੰਦਾ ਹੈ, ਸੁੱਖ ਵੀ ਸਦੀਵੀ ਚਾਹੁੰਦਾ ਹੈ ਕਿ ਮੈਨੂੰ ਦੁੱਖ ਨਾ ਪੋ ਨਾ ਸਕੇ ਦੁੱਖ। ਜੋ ਸੁਖ ਕੋ ਚਾਹੈ ਸਦਾ ਸ਼ਰਨ ਰਾਮ ਕੀ ਲੇ। ਤੇ ਮਹਾਰਾਜ ਇੱਥੇ ਆਰੰਭਤਾ ਕਰਦੇ ਨੇ ਕਿ ਏਕੋ ਨਾਮ ਧਿਆਏ, ਤੇਰਾ ਏਕ ਨਾਮ ਤਾਰੇ ਸੰਸਾਰ। ਉਹ ਇੱਕ ਹੈ ਭਾਈ, ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ, ਏਕੋ ਹੈ। ਬਾਰ-ਬਾਰ ਕਹਿੰਦੇ ਨੇ, ਬਾਣੀ ਇੱਕ ਤੋਂ ਸ਼ੁਰੂ ਹੁੰਦੀ ਹੈ। ਉਸ ਇੱਕ ਨਾਲ ਜੁੜਨਾ ਕਰ, ਤੂੰ ਸਾਰੇ ਸੁੱਖ ਪ੍ਰਾਪਤ ਕਰ ਲਏਗਾ। ਹੇ ਭਾਈ, ਸਾਰੇ ਸੁੱਖ ਪ੍ਰਾਪਤ ਹੋ ਜਾਣਗੇ ਤੈਨੂੰ, ਇੱਕ ਅਕਾਲ ਪੁਰਖ ਨਾਲ ਜੁੜਨਾ ਕਰ। ਹਉਮੈ ਦੂਜਾ ਦੂਰ ਕਰ, ਤੇ ਅੰਦਰੋਂ ਆਪਣੀ ਹਉਮੈ ਤੇ ਦੂਜਾ ਭਾਵ, ਦ્વੈਤ ਭਾਵ, ਦੁਬਿਧਾ ਜਿਹੜੀ ਹੈ, ਇਹ ਦੋ ਚੀਜ਼ਾਂ ਨੂੰ ਅੰਦਰੋਂ ਕੱਢ ਦੇ ਭਾਈ। ਵੱਡੀ ਵਡਿਆਈ, ਇਹਦੇ ਵਿੱਚ ਤੈਨੂੰ ਵੱਡੀ ਵਡਿਆਈ ਮਿਲ ਜਾਏਗੀ, ਇੱਥੇ ਵੀ ਤੇ ਅੱਗੇ ਵੀ, ਲੋਕ ਤੇ ਪਰਲੋਕ ਵਿੱਚ ਤੈਨੂੰ ਉਸ ਮਾਲਕ ਦੇ ਦਰ ਤੋਂ ਨਾਮ ਦੀ ਵਡਿਆਈ ਪ੍ਰਾਪਤ ਹੋ ਜਾਏਗੀ। ਇਹ ਕਰਨਾ ਕਰ।
ਸੁਣ ਮਨ ਮਨ ਵਸਾਏ ਤੂੰ, ਆਪੇ ਆਏ ਮਿਲੈ ਮੇਰੇ ਭਾਈ। ਤੇ ਮਹਾਰਾਜ ਨੇ ਆਰੰਭਤਾ ਕਰਦੇ ਨੇ ਕਿ ਪਹਿਲਾਂ ਸੁਣ। ਸੁਣਿਆ ਦੀਆਂ ਚਾਰ ਪੌੜੀਆਂ ਅਸੀਂ ਹਰ ਰੋਜ਼ ਜਪਜੀ ਸਾਹਿਬ ਵਿੱਚ ਪੜ੍ਹਦੇ ਹਾਂ। ਉਸ ਤੋਂ ਬਾਅਦ ਚਾਰ ਪੌੜੀਆਂ ਮੰਨਣ ਦੀਆਂ ਨੇ। ਸੁਣ ਮਨ, ਮਨ ਵਸਾਏ ਤੂੰ, ਮੰਨ ਕੇ ਉਹਨਾਂ ਨੂੰ ਆਪਣੇ ਹਿਰਦੇ 'ਚ ਵਸਾ। ਸੁਣਿਆ, ਮੰਨਿਆ, ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ। ਤੇ ਮਹਾਰਾਜ ਕਹਿੰਦੇ ਜਦੋਂ ਇਸ ਤਰ੍ਹਾਂ ਕਰ ਲਏਗਾ ਨਾ, ਤੈਨੂੰ ਕਿਤੇ ਭੱਜਣ ਦੀ ਜ਼ਰੂਰਤ ਨਹੀਂ। ਆਪੇ ਆਏ ਮਿਲੈ ਮੇਰੇ ਭਾਈ, ਭਰਾਵਾ ਉਹ ਤੇ ਤੈਨੂੰ ਆਪ ਆ ਕੇ ਮਿਲੇਗਾ, ਤੈਨੂੰ ਕਿਤੇ ਜਾਣ ਦੀ ਜ਼ਰੂਰਤ ਨਹੀਂ, ਤੈਨੂੰ ਕਿਤੇ ਭੱਜਣ ਦੀ ਜ਼ਰੂਰਤ ਨਹੀਂ ਹੈ। ਜਾਗਤ ਜੋਤ ਜਪੈ ਨਿਸਬਾਸਰ, ਏਕ ਬਿਨਾ ਮਨ ਨੈਕ ਨ ਆਨੈ। ਸਾਨੂੰ ਦਸਮ ਪਾਤਸ਼ਾਹ, ਇਹ ਜਾਗਤ ਜੋਤ ਹੈ, ਬਾਣੀ ਜਿਹੜੀ ਹੈ ਇਹ ਜਾਗਤ ਜੋਤ ਹੈ, ਸਾਡੇ ਅੰਦਰ ਦੀ ਜੋਤ ਨੂੰ ਜਗਾਉਂਦੀ। ਪਰ ਅਸੀਂ ਦਰਵਾਜ਼ੇ ਬੰਦ ਕੀਤੇ ਹੋਏ ਨੇ। ਇਸ ਮਨ ਦੀਆਂ ਖਿੜਕੀਆਂ ਨੂੰ ਖੋਲ੍ਹ। ਸੂਰਜ ਤੇ ਚੜ੍ਹਿਆ ਹੋਇਆ, ਦਿਨ ਤੇ ਚੜ੍ਹਿਆ ਹੋਇਆ, ਤੂੰ ਆਪਣੇ ਮਨ ਦੀਆਂ ਖਿੜਕੀਆਂ ਹੀ ਬੰਦ ਕੀਤੀਆਂ ਹੋਈਆਂ ਨੇ। ਜਿਸ ਦਿਨ ਖੋਲ੍ਹੇਗਾ, ਰੋਸ਼ਨੀ ਤੇ ਆਪਣੇ ਆਪ ਹੀ ਅੰਦਰ ਆ ਜਾਏਗੀ। ਇਸ ਕਰਕੇ ਮਹਾਰਾਜ ਕਹਿੰਦੇ ਤੂੰ ਉਸ ਨੂੰ ਸੁਣ, ਮੰਨ ਤੇ ਮਨ ਦੇ ਵਿੱਚ ਵਸਾਉਣਾ ਕਰ, ਉਹ ਵਾਹਿਗੁਰੂ ਅਕਾਲ ਪੁਰਖ ਤੇ ਆਪ ਹੀ ਤੇਰੇ ਹਿਰਦੇ 'ਚ ਆ ਵਸੇਗਾ। ਅਨਦਿਨ ਸੱਚੀ ਭਗਤ ਕਰ, ਸੱਚੈ ਚਿਤ ਲਾਈ। ਹਰ ਰੋਜ਼, ਅਨਦਿਨ ਤੋਂ ਭਾਵ ਹਰ ਰੋਜ਼ ਸੱਚੀ ਭਗਤੀ ਕਰ, ਵਿਖਾਵੇ ਵਾਲੀ ਨਾ ਕਰ, ਪਖੰਡ ਵਾਲੀ ਨਾ ਕਰ, ਲੋਕਾਂ ਨੂੰ ਦਿਖਾਉਣ ਲਈ ਨਾ ਕਰ, ਲੋਕ ਕਹਿਣ ਇਹ ਬਹੁਤ ਵਧੀਆ ਬੰਦਾ, ਮੈਂ ਕਹਿੰਦਾ ਨਹੀਂ। ਉਸ ਮਾਲਕ ਨਾਲ ਸੱਚੇ ਦਿਲੋਂ, ਅੰਦਰੋਂ, ਹਿਰਦੇ ਤੋਂ ਸਿਮਰਨਾ ਕਰ, ਚਿੱਤ ਲਾ ਕੇ। ਭਾਈ ਰੇ RAM ਕਹੋ ਚਿੱਤ ਲਾਏ, ਹਿਰਦੇ ਤੋਂ, ਮੁਖੋਂ ਨਹੀਂ ਕੱਲਾ, ਹਿਰਦੇ ਤੋਂ ਉਹਨੂੰ ਸਿਮਰਨਾ ਕਰ। ਜਦੋਂ ਤੂੰ ਇੰਜ ਕਰੇਂਗਾ, ਉਹ ਵਾਹਿਗੁਰੂ ਅਕਾਲ ਪੁਰਖ ਆਪ ਤੇਰੇ ਹਿਰਦੇ ਵਿੱਚ ਬਿਰਾਜਮਾਨ ਹੋ ਜਾਏਗਾ, ਉਹ ਜਾਗਤ ਜੋਤ ਜਗ ਪਏਗੀ। ਕਿਉਂਕਿ ਜੋਤ ਤੇ ਸਾਰਿਆਂ ਵਿੱਚ ਹੈ ਜੀ। ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮੈਂ ਚਾਨਣ ਹੋਏ, ਗੁਰ ਸਾਖੀ ਜੋਤ ਪ੍ਰਗਟ ਹੋਏ। ਏਕ ਨਾਮ ਧਿਆਏ ਤੂੰ ਸੁਖ ਪਾਵੈਂ ਮੇਰੇ ਭਾਈ। ਐ ਮੇਰੇ ਭਰਾਵਾ, ਤੀਜੇ ਪਾਤਸ਼ਾਹ ਬੜੇ ਪਿਆਰ ਨਾਲ ਸਮਝਾਉਂਦੇ ਨੇ, ਭਾਈ ਇੱਕ ਅਕਾਲ ਪੁਰਖ ਦੇ ਨਾਮ ਨੂੰ ਹਿਰਦੇ ਤੋਂ ਧਿਆਉਣਾ ਕਰ, ਹਉਮੈ ਦੂਜਾ ਦੂਰ ਕਰ ਵੱਡੀ ਵਡਿਆਈ। ਤੂੰ ਦੁਨੀਆ ਦੀਆਂ ਵਡਿਆਈਆਂ ਦੇ ਪਿੱਛੇ ਨਾ ਪੈ, ਉਸ ਅੰਦਰੋਂ ਆਪਣੀ ਹਉਮੈ ਨੂੰ, ਆਪਣੇ ਹੰਕਾਰ ਨੂੰ, ਆਪਣੀ ਦੁਬਿਧਾ ਨੂੰ ਦੂਰ ਕਰ। ਇਹ ਨਾਮ ਦੀ ਵਡਿਆਈ ਤੈਨੂੰ ਸਹਿਜੇ ਹੀ ਪ੍ਰਾਪਤ ਹੋ ਜਾਏਗੀ।
ਰਹਾਉ। ਇਸ ਭਗਤੀ ਨੋ ਸੁਰ ਨਰ ਮੁਨਿ ਜਨ ਲੋਚਦੇ, ਬਿਨ ਸਤਿਗੁਰ ਪਾਈ ਨਾ ਜਾਏ। ਮਹਾਰਾਜ ਕਹਿੰਦੇ ਸੁਰ ਨਰ ਮੁਨਿ ਜਨ, ਰਿਸ਼ੀ ਮੁਨੀ ਦੇਵਤੇ ਸੇਵਕ ਜਨ ਸਾਰੇ ਚਾਹੁੰਦੇ ਨੇ। ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ, ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ, ਸੱਚਾ ਮਨ ਵਸਾਇਆ। ਤੀਜੇ ਪਾਤਸ਼ਾਹ ਇੱਥੇ ਵੀ ਇਹ ਗੱਲ ਕਹਿ ਰਹੇ ਨੇ, ਇਸ ਭਗਤੀ ਨੂੰ ਸੁਰ ਨਰ ਮੁਨਿ ਜਨ ਲੋਚਦੇ, ਬਿਨ ਸਤਿਗੁਰ ਪਾਈ ਨਾ ਜਾਏ। ਪਰ ਸਤਿਗੁਰੂ ਤੋਂ ਬਿਨਾਂ, ਸੱਚ ਦੇ ਗਿਆਨ ਤੋਂ ਬਿਨਾਂ ਇਹ ਅਵਸਥਾ ਪ੍ਰਾਪਤ ਨਹੀਂ ਹੋ ਸਕਦੀ। ਪੰਡਤ ਪੜ੍ਹਦੇ ਜੋਤ ਕੀ, ਤਿਨ ਬੂਝ ਨਾ ਪਾਏ। ਪੰਡਤ ਭਾਵ ਵਿਦਵਾਨ ਲੋਕ ਆਪਣੀ ਵਿਦਵਤਾ ਨਾਲ ਬੜਾ ਕੁਝ ਪੜ੍ਹਦੇ ਨੇ, ਜੋਤਸ਼ੀ ਨੇ, ਬੜਾ ਕੁਝ ਦੱਸਦੇ ਨੇ ਆਪਣੀਆਂ ਵਡਿਆਈਆਂ ਦੀ ਖਾਤਰ। ਤਾਰਾ ਵਿਗਿਆਨੀ ਸੀ ਕਹਿੰਦੇ, ਉਹ ਜਾ ਰਿਹਾ, ਲੋਕਾਂ ਦੀਆਂ ਭਵਿੱਖਬਾਣੀਆਂ ਕਰਦਾ ਹੈ, ਆਉਣ ਵਾਲਾ ਸਮਾਂ ਇਸ ਤਰ੍ਹਾਂ ਦਾ ਹੋਏਗਾ, ਆਉਣ ਵਾਲਾ ਸਮਾਂ ਇਸ ਤਰ੍ਹਾਂ ਦਾ ਹੋਇਆ, ਆਪਾਂ ਰੋਜ਼ ਪੜ੍ਹਦੇ ਹਾਂ। ਕਹਿੰਦੇ ਉਹ ਜਾ ਰਿਹਾ ਜੰਗਲ ਦੇ ਵਿੱਚ, ਦੂਰਬੀਨ ਨਾਲ ਵੇਖਦਾ ਪਿਆ, ਧਿਆਨ ਉਹਦਾ ਉੱਪਰ ਤਾਰਿਆਂ 'ਚ ਹੈ, ਥੱਲੇ ਬਹੁਤ ਡੂੰਘਾ ਖੂਹ ਸੀ, ਉਹਦੇ ਵਿੱਚ ਜਾ ਡਿੱਗਾ, ਸੱਟਾਂ ਲੱਗੀਆਂ। ਕਹਿੰਦੇ ਸਵੇਰ ਹੋਈ ਤਾਂ ਇਲਾਕੇ ਦੀਆਂ ਕੁਝ ਔਰਤਾਂ ਜੰਗਲ ਵਿੱਚ ਲੱਕੜਾਂ ਚੁਗਣ ਵਾਸਤੇ ਆਈਆਂ। ਉਹਨਾਂ ਨੂੰ ਆਵਾਜ਼ ਸੁਣੀ ਥੱਲਿਓਂ ਕਿ ਸ਼ਾਇਦ ਕੋਈ ਡਿੱਗਿਆ ਹੋਇਆ ਹੈ। ਉਹਨਾਂ ਨੇ ਕਿਸੇ ਨਾ ਕਿਸੇ ਤਰੀਕੇ ਨਾਲ ਉਹਨੂੰ ਬਾਹਰ ਕੱਢਿਆ, ਜੰਗਲ ਦੀਆਂ ਵੇਲਾਂ ਕੱਟ ਕੇ ਉਹਨੂੰ ਫੜਾ ਕੇ ਬਾਹਰ ਕੱਢਿਆ। ਉਹ ਬਾਹਰ ਆ ਕੇ ਉਹਨਾਂ ਔਰਤਾਂ ਨੂੰ, ਜਿਹੜੀਆਂ ਕਿ ਬੜੀਆਂ ਗਰੀਬ ਸਨ, ਇਹ ਕਹਿੰਦਾ ਪਿਆ ਕਿ ਮੈਂ ਤਾਰਾ ਵਿਗਿਆਨੀ ਹਾਂ, ਮੈਂ ਆਉਣ ਵਾਲਿਆਂ ਦੀ ਭਵਿੱਖ ਦੱਸ ਦਿੰਦਾ, ਮੈਂ ਮੱਥਾ ਦੇਖ ਕੇ ਦੱਸ ਦਿੰਦਾ, ਮੈਂ ਹੱਥ ਵੇਖ ਕੇ ਦੱਸ ਦਿੰਦਾ, ਬੜੇ ਬੜੇ ਰਾਜੇ ਮਹਾਰਾਜੇ ਮੇਰੇ ਕੋਲੋਂ ਪੁੱਛਦੇ ਨੇ, ਮੈਂ ਬਹੁਤ ਵੱਡਾ ਤਾਰਾ ਵਿਗਿਆਨੀ ਹਾਂ, ਮੈਂ ਆਉਣ ਵਾਲੇ ਭਵਿੱਖ ਬਾਰੇ ਦੱਸ ਦਿੰਦਾ ਕੱਲ੍ਹ ਨੂੰ ਤੁਹਾਡੇ ਨਾਲ ਕੀ ਹੋਏਗਾ। ਉਹਨਾਂ 'ਚ ਇੱਕ ਔਰਤ ਬੜੇ ਸਹਿਜ ਸੁਭਾਅ ਕਿਹਾ ਕਿ ਭਾਈ ਤੈਨੂੰ ਤੇ ਡਿੱਗੇ ਨੂੰ ਅਸੀਂ ਕੱਢਿਆ ਹੈ, ਜੇ ਤੈਨੂੰ ਇੰਨਾ ਹੀ ਪਤਾ ਹੁੰਦਾ ਕਿ ਮੇਰੇ ਨਾਲ ਕੀ ਹੋਣਾ, ਤੂੰ ਡਿੱਗਦਾ ਹੀ ਕਿਉਂ? ਸੋ ਇਹ ਸਾਰੀਆਂ ਗੱਲਾਂ ਨੇ ਜਿਹੜੀਆਂ ਸਾਨੂੰ ਡਰਾਇਆ ਜਾਂਦਾ ਹੈ। ਅਸੀਂ ਵੇਖਦੇ ਹਾਂ ਲੋਕਾਂ ਦੇ ਹੱਥਾਂ ਦੇ ਵਿੱਚ ਨਗ ਪਾਏ ਹੁੰਦੇ ਨੇ, ਤਰ੍ਹਾਂ ਤਰ੍ਹਾਂ ਦੇ ਨਗ ਪਾਏ, ਪੁੱਛੀਦਾ ਇਹ ਜੀ ਇਹਦਾ ਹੈ, ਇਹ ਸ਼ਨੀ ਦਾ ਹੈ, ਇਹ ਬ੍ਰਹਸਪਤ ਦਾ ਹੈ, ਇਹ ਫਲਾਣੇ ਦਾ ਹੈ, ਇਹ ਰਾਹੂ ਦਾ ਹੈ, ਇਹ ਕੇਤੂ ਦਾ ਹੈ। ਇਹ ਨਗ ਪਾਉਣ ਨਾਲ ਪੜ੍ਹਾਈ ਬਹੁਤ ਆਉਂਦੀ। ਤੇ ਮੈਂ ਕਿਹਾ ਜੀ ਖੋਤੇ ਤੇ ਪਾ ਦਈਏ ਤੇ ਵਕੀਲ ਬਣ ਜਾਏਗਾ? ਨਹੀਂ ਹੋ ਸਕਦਾ। ਸੋ ਇਹ ਜਿਹੜੀਆਂ ਚੀਜ਼ਾਂ ਨੇ ਸਾਰੀਆਂ ਫਜ਼ੂਲ ਸੀ ਸਾਰੀਆਂ।
ਤਿਨ ਬੂਝ ਨਾ ਪਾਈ। ਕਹਿੰਦੇ ਪੰਡਤ ਜੋਤਖੀ ਪੜ੍ਹਦੇ ਰਹੇ, ਪਰ ਇਸ ਬੁਝਾਰਤ ਨੂੰ ਸਮਝ ਨਾ ਸਕੇ, ਉਸ ਨਾਮ ਦੀ ਦਾਤ ਨੂੰ ਜਾਣ ਨਾ ਸਕੇ। ਉਹ ਤੇ ਸਗੋਂ ਆਪਣੀਆਂ ਵਡਿਆਈਆਂ ਦੀ ਖਾਤਰ ਹੋਰ ਕੁਝ ਕਰਦੇ ਰਹੇ। ਆਪੇ ਥੈ ਸਭ ਰਖਿਓ ਨ, ਕਿਛ ਕਹਿਣ ਨਾ ਜਾਈ। ਸਭ ਕੁਝ ਉਹਦੇ ਹੱਥ ਵਿੱਚ ਹੈ। ਤੇ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ, ਭਾਈ ਇਹਦੇ ਬਾਰੇ ਕੁਝ ਕਿਹਾ ਨਹੀਂ ਜਾ ਸਕਦਾ, ਕਿਉਂਕਿ ਸਾਹਿਬ ਹੱਥ ਵਡਿਆਈਆਂ ਜਿਸ ਭਾਵੈ ਤਿਸ ਦੇ। ਉਹ ਕਿਹਦੇ ਤੇ ਕਿਰਪਾ ਕਰੇ, ਉਹ ਕਿਹਦੇ ਤੇ ਬਖਸ਼ਿਸ਼ ਕਰੇ, ਇਹਦੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ। ਆਪੇ ਦੇ ਸੋ ਪਾਈਐ ਗੁਰ ਬੂਝ ਬੁਝਾਈ। ਸਤਿਗੁਰਾਂ ਨੇ ਸਾਨੂੰ ਇੱਕ ਗੱਲ ਇਹ ਬੁਝਾਰਤ ਸਮਝਾ ਦਿੱਤੀ ਕਿ ਉਹ ਆਪ ਦਿੰਦਾ ਤੇ ਮਿਲਦਾ ਹੈ। ਜਿਸ ਨੂੰ ਤੂੰ ਜਾਣਾ ਏ ਸੋਈ ਜਨ ਜਾਣੈ, ਹਰ ਗੁਣ ਸਦ ਹੀ ਆਖ ਵਖਾਣੈ। ਜਿਸ ਨੂੰ ਤੂੰ ਜਣਾ ਦੇਵੇਂ, ਜਿਹਨੂੰ ਤੂੰ ਦਾਤ ਦੇਵੇਂ। ਦਾਤੈ ਦਾਤ ਰੱਖੀ ਹੱਥ ਆਪਣੇ, ਜਿਸ ਭਾਵੈ ਤਿਸ ਦੇਈ। ਜੇ ਆਪਣ ਲਈ ਮਿਲਦੇ ਮਿਲਦੇ ਹੁੰਦੇ, ਅਸੀਂ ਆਪ ਲੈਣ ਜੋਗੇ ਹੁੰਦੇ, ਮਗਰ ਆਪਣ ਲਈਆ ਜੇ ਮਿਲੈ ਵਿਛੜ ਕਿਉ ਰੋਵੰਨ, ਫਿਰ ਤੇ ਅਸੀਂ ਲੈ ਸਕਦੇ ਸੀ। ਨਹੀਂ ਜੀ, ਉਸ ਮਾਲਕ ਨੇ ਇਹ ਵਸਤ ਆਪਣੇ ਹੱਥ ਵਿੱਚ ਰੱਖੀ ਹੈ। ਕੱਲ੍ਹ ਨੂੰ ਕੀ ਹੋਣਾ ਕਿਸੇ ਨੂੰ ਨਹੀਂ ਪਤਾ, ਕੋਈ ਨਹੀਂ ਜਾਣ ਸਕਿਆ ਇਹਦੇ ਬਾਰੇ। ਪੇਸ਼ੀਨ ਗੋਈਆਂ ਹਰ ਕੋਈ ਕਰਦਾ ਹੈ, ਆਪੋ ਆਪਣੀ ਮੱਤ ਨਾਲ ਲੱਗੇ ਹੋਏ ਹਾਂ ਅਸੀਂ। ਪਰ ਮਨ ਕਿਹਾ ਨਹੀਂ ਭਾਈ, ਸਤਿਗੁਰੂ ਨੇ ਇਹ ਗੱਲ ਸਮਝਾ ਦਿੱਤੀ ਕਿ ਜਦੋਂ ਉਹ ਆਪ ਕਿਰਪਾ ਕਰਕੇ ਦਿੰਦਾ ਹੈ, ਉਹ ਵਸਤੂ ਹੀ ਪ੍ਰਾਪਤ ਹੁੰਦੀ ਹੈ। ਜੀ ਜੰਤ ਸਭ ਤਿਸ ਦੇ ਸਭਨਾ ਕਾ ਸੋਈ, ਮੰਦਾ ਕਿਸ ਨੂੰ ਆਖੀਐ ਜੇ ਦੂਜਾ ਹੋਈ। ਸਾਰੇ ਜੀਵ ਜੰਤ ਉਹਦੇ ਨੇ। ਹੇ ਪ੍ਰਭੂ, ਸਾਰੇ ਤੇਰੇ ਨੇ, ਤੂੰ ਸਾਰਿਆਂ ਦਾ ਹੈ, ਤੂੰ ਸਾਰਿਆਂ ਵਿੱਚ ਵਸਦਾ ਹੈ। ਫਿਰ ਅਸੀਂ ਮੰਦਾ ਕਿਹਨੂੰ ਕਹੀਏ, ਕਿਉਂਕਿ ਤੇਰੀ ਜੋਤ ਤੇ ਸਾਰਿਆਂ ਵਿੱਚ ਹੈ। ਅਸੀਂ ਮੰਦਾ ਕਿਸ ਨੂੰ ਆਖ ਦਈਏ? ਇਹ ਚੰਗੇ ਮੰਦੇ ਸਭ ਤੇਰੇ ਬੰਦੇ ਨੇ। ਸਾਡੇ ਲਈ ਕੋਈ ਬੰਦਾ ਮਾੜਾ ਹੋ ਸਕਦਾ ਹੈ, ਕਿਸੇ ਲਈ ਉਹ ਚੰਗਾ, ਕਿਸੇ ਨੂੰ ਮਾਂਹ ਵਾਦੀ, ਕਿਸੇ ਨੂੰ ਸਵਾਦੀ। ਇਸ ਕਰਕੇ ਤੇਰੀ ਇਹ ਰਚਨਾ ਨੂੰ ਤੁਸੀਂ ਆਪ ਹੀ ਜਾਣਦੇ ਹੋ। ਅਸੀਂ ਆਪਣੀ ਮੱਤ ਦੇ ਅਨੁਸਾਰ ਹੀ ਲੋਕਾਂ ਨੂੰ ਕਿਸੇ ਨੂੰ ਚੰਗਾ ਤੇ ਕਿਸੇ ਨੂੰ ਮਾੜਾ ਆਖ ਦਿੰਦੇ ਹਾਂ। ਨਾ ਕੋਈ ਚੰਗਾ ਤੇ ਨਾ ਕੋਈ ਮਾੜਾ ਹੈ। ਉਸ ਮਾਲਕ ਦੇ ਦਰ ਤੇ ਗਿਆਂ ਹੀ ਪਤਾ ਲੱਗੇਗਾ ਜੀ। ਅੱਗੇ ਗਿਆਂ ਸੰਝਾਪਸਣ ਚੋਟਾਂ ਖਾਸੀ ਕੌਣ, ਇਹ ਤੇ ਅੱਗੇ ਜਾ ਕੇ ਪਤਾ ਲੱਗੇਗਾ। ਇੱਕੋ ਹੁਕਮ ਵਰਤਦਾ ਏਕਾ ਸਿਰਕਾਰਾ, ਆਪ ਭਵਾਲੀ ਦਿੱਤੀਆਂ ਨਾ ਅੰਤਰ ਲੋਭ ਵਿਕਾਰਾ। ਤੇਰਾ ਹੁਕਮ ਤੇ ਸਾਰਿਆਂ ਲਈ ਇੱਕੋ ਜਿਹਾ ਹੀ ਹੈ। ਟੀਚਰ ਤੇ ਸਾਰੀ ਕਲਾਸ ਨੂੰ ਉਹੀ ਇੱਕੋ ਸਿਲੇਬਸ ਪੜ੍ਹਾਉਂਦਾ ਹੈ ਜੀ। ਉਹਨਾਂ ਵਿੱਚੋਂ ਕੁਝ ਬੱਚੇ ਫੇਲ ਹੋ ਜਾਂਦੇ ਨੇ, ਕੁਝ ਟੌਪ ਕਰ ਜਾਂਦੇ ਨੇ। ਸਿਲੇਬਸ ਉਹੀ ਹੈ, ਟੀਚਰ ਵੀ ਉਹੀ ਹੈ।
ਬਿਲਕੁਲ ਉਸੇ ਤਰ੍ਹਾਂ ਹੀ ਤੇਰਾ ਹੁਕਮ ਸਾਰਿਆਂ ਲਈ ਇੱਕੋ ਜਿਹਾ ਹੈ, ਤੇਰੀ ਕਾਰ ਜਿਹੜੀ ਸਾਰਿਆਂ ਦੇ ਉੱਤੇ ਇੱਕੋ ਜਿਹੀ ਹੈ। ਆਪ ਭੁਆਲੀ ਦਿੱਤੀਆਂ ਨਾ, ਤੂੰ ਆਪ ਭੁਆਟਣੀ ਦਿੰਦਾ। ਕਿਉਂ? ਅੰਦਰ ਲੋਭ ਤੇ ਵਿਕਾਰ ਪੈਦਾ ਕਰ ਦਿੰਦਾ। ਆਪਣੇ ਲੋਭ ਲਾਲਚ ਤੇ ਵਿਕਾਰਾਂ ਦੇ ਖਾਤਰ ਹੀ ਅਸੀਂ ਉਹ ਤੋਂ ਦੂਰ ਹੋ ਗਏ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ, ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਅਸੀਂ ਆਪਣੇ ਹੀ ਕੀਤੇ ਕਰਮਾਂ ਕਰਕੇ ਉਹ ਤੋਂ ਦੂਰ ਜਾਂ ਨੇੜੇ ਹੋਏ ਹੋਏ ਆ, ਉਹ ਤੇ ਸਭ ਦੇ ਨੇੜੇ ਹੈ ਜੀ। ਇੱਕ ਆਪੇ ਗੁਰਮੁਖ ਕੀਤੀਆਂ ਨਾ ਬੂਝਨ ਵਿਚਾਰਾ, ਭਗਤ ਵੀ ਉਹਨਾਂ ਨੂੰ ਬਖਸ਼ੀਆਂ ਨੇ ਅੰਤਰ ਭੰਡਾਰਾ। ਇੱਕ ਆਪ ਉਹ ਲੋਕ ਨੇ, ਉਹ ਗੁਰਮੁਖ ਪਿਆਰੇ ਨੇ, ਜਿਨ੍ਹਾਂ ਦੇ ਉੱਤੇ ਤੂੰ ਕਿਰਪਾ ਕੀਤੀ, ਉਹਨਾਂ ਨੇ ਇਸ ਬੁਝਾਰਤ ਨੂੰ ਬੁੱਝ ਲਿਆ, ਸਮਝ ਲਿਆ, ਜਾਣ ਲਿਆ। ਇਹ ਜੀਵਨ ਇੱਕ ਬੁਝਾਰਤ ਹੈ ਜੀ। ਭਗਤ ਵੀ ਉਹਨਾਂ ਨੂੰ ਦਿੱਤੀਆਂ ਨਾ, ਇਹ ਭਗਤੀ ਵੀ ਬਖਸ਼ੀ ਤੂੰ ਉਹਨਾਂ ਨੂੰ, ਤੇ ਉਹਨਾਂ ਦੇ ਅੰਦਰ ਭਗਤੀ ਦੇ ਭੰਡਾਰ ਭਰੇ ਹੋਏ ਨੇ। ਇੱਕ ਤੇ ਉਹ ਨੇ ਜਿਹੜੇ ਲੋਭ ਲਾਲਚ ਕਰਕੇ ਤੇਥੋਂ ਵਿਛੜ ਗਏ, ਇੱਕ ਉਹ ਨੇ ਜਿਨ੍ਹਾਂ ਨੂੰ ਤੂੰ ਆਪ ਕਿਰਪਾ ਕਰਕੇ ਭਗਤੀ, ਇਹ ਗੁਰਮੁਖ ਦੀ ਦਾਤ, ਇਹ ਨਾਮ ਬਾਣੀ ਦੀ ਦਾਤ ਬਖਸ਼ੀ ਜਿਨ੍ਹਾਂ ਨੂੰ, ਉਹਨਾਂ ਦੇ ਭੰਡਾਰ ਭਰੇ ਹੋਏ ਨੇ। ਗਿਆਨੀਆਂ ਨੂੰ ਸਭ ਸੱਚ ਹੈ ਸੱਚ ਸੋਝੀ ਹੋਈ, ਓਏ ਭਲਾਏ ਕਿਸੇ ਦੇ ਨਾ ਭੁੱਲਣੀ ਸੱਚ ਜਾਣਨ ਸੋਈ। ਜਿਹੜੇ ਗਿਆਨਵਾਨ ਨੇ ਜੀ, ਆਪ ਵਿਚਾਰੈ ਸੋ ਗਿਆਨੀ ਹੋਏ। ਜਿਨ੍ਹਾਂ ਨੇ ਆਪਣੇ ਆਪ ਨੂੰ ਵਿਚਾਰਿਆ, ਆਪਣੇ ਆਪ ਨੂੰ ਜਾਣਿਆ। ਗਿਆਨੀ ਨੂੰ ਸਭ ਸੱਚ ਹੈ, ਉਹਨਾਂ ਲਈ ਤੇ ਸਾਰਾ ਕੁਝ ਸੱਚ ਹੈ ਜੀ। ਇਹ ਜਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿਸ਼ਵਾਸ। ਜੇ ਕੋਈ ਨਿੰਦਿਆ ਕਰਦਾ ਹੈ, ਜੇ ਕੋਈ ਈਰਖਾ ਕਰਦਾ ਹੈ, ਜੇ ਕੋਈ ਵਿਕਾਰਾਂ ਵਿੱਚ ਪਿਆ ਹੋਇਆ ਹੈ, ਤਾਂ ਗਿਆਨਵਾਨ ਬੰਦੇ ਨੂੰ ਪਤਾ ਹੁੰਦਾ ਕਿ ਇਹ ਵਿਚਾਰੇ ਕਿਆ ਕਰੈ ਜਾਂ ਭਾਗ ਤੁਰ ਮੰਦੇ। ਉਹ ਜਾਣਦੇ ਨੇ, ਗੁੱਸਾ ਨਹੀਂ ਕਰਦੇ। ਉਹਨਾਂ ਨੂੰ ਪਤਾ ਕਿ ਇਹ ਇੰਜ ਹੀ ਕਰ ਸਕਦਾ ਹੈ। ਮਰੀਜ਼ ਡਾਕਟਰ ਕੋਲੇ ਜਾਂਦਾ ਹੈ, ਕਈ ਵਾਰੀ ਮਰੀਜ਼ ਡਾਕਟਰ ਨੂੰ ਚਪੇੜ ਵੀ ਮਾਰ ਦਿੰਦੇ ਨੇ ਜੀ, ਤੇ ਡਾਕਟਰ ਨੂੰ ਪਤਾ ਹੁੰਦਾ ਇਹ ਇੰਜ ਹੀ ਕਰ ਸਕਦਾ ਹੈ, ਕਿਉਂਕਿ ਪਾਗਲ ਬੰਦਾ ਜਿਹੜਾ ਹੁੰਦਾ ਨਾ, ਉਹ ਇੰਜ ਹੀ ਕਰ ਸਕਦਾ ਹੈ, ਇਸ ਕਰਕੇ ਉਹ ਗੁੱਸੇ ਨਹੀਂ ਹੁੰਦਾ। ਤੇ ਜਿਹੜੇ ਗਿਆਨਵਾਨ, ਜਿਹਨਾਂ ਨੂੰ ਪਤਾ ਗਿਆਨਵਾਨ ਨੇ ਜਿਹੜੇ, ਉਹ ਸੰਸਾਰ ਵਿੱਚ ਰਹਿੰਦਿਆਂ ਹੋਇਆਂ, ਉਹ ਉਹਨਾਂ ਸੰਸਾਰ ਦੀ ਲੋਕਾਂ ਵਿੱਚ ਰਹਿੰਦੇ ਹੋਏ ਵੀ ਬਿਲਕੁਲ ਇਸ ਤਰ੍ਹਾਂ ਹੀ ਵਿਚਰਦੇ ਨੇ। ਉਹਨਾਂ ਨੂੰ ਪਤਾ ਕਿ ਇਹ ਇੰਜ ਹੀ ਕਰ ਸਕਦੇ ਨੇ, ਇਸ ਤੋਂ ਅੱਗੇ ਕਰ ਨਹੀਂ ਸਕਦੇ ਕੁਛ। ਉਹ ਇਹ ਵਿਚਾਰੇ ਕਿਆ ਕਰੈ ਜਾਂ ਭਾਗ ਤੁਰ ਮੰਦੇ, ਇਹਨਾਂ ਦੇ ਭਾਗ ਮੰਦੇ ਨੇ, ਇਹ ਨਿੰਦਿਆ ਹੀ ਕਰ ਸਕਦੇ ਨੇ, ਇਹ ਈਰਖਾ ਹੀ ਕਰ ਸਕਦੇ ਨੇ, ਇਹ ਮੰਦਾ ਹੀ ਬੋਲ ਸਕਦੇ ਨੇ, ਇਸ ਤੋਂ ਵੱਧ ਨਹੀਂ ਕਰ ਸਕਦੇ ਕੁਛ। ਇਸ ਕਰਕੇ ਉਹਨਾਂ ਨੇ ਸੱਚ ਨੂੰ, ਇਸ ਬੁਝਾਰਤ ਨੂੰ ਜਾਣ ਲਿਆ। ਉਹ ਸੰਸਾਰ ਵਿੱਚ ਰਹਿੰਦੇ ਹੋਏ ਆਨੰਦ ਵਿੱਚ ਰਹਿੰਦੇ ਨੇ। ਉਹ ਇਹ ਭਲਾਏ ਕਿਸੇ ਦੇ ਨਾ ਭੁੱਲ ਨਹੀਂ। ਜਿਹੜੇ ਗਿਆਨਵਾਨ ਲੋਕ ਨੇ, ਗੁਰਮੁਖ ਨੇ ਜਿਹੜੇ, ਤੇ ਮਰ ਗਏ ਨੇ, ਉਹ ਭਲਾਏ ਭੁੱਲਦੇ ਨਹੀਂ। ਇਹ ਨਹੀਂ ਵੀ ਜਿਹਨੇ ਲਾਈ ਗੱਲੀ ਉਹਦੇ ਨਾਲ ਤੁਰ ਚੱਲੀ। ਅਸੀਂ ਤਾਂ ਤੁਰ ਪੈਂਦੇ ਹਾਂ ਇਹਨਾਂ ਨਾਲ, ਸਾਨੂੰ ਕੋਈ ਕਹਿ ਦੇ ਸੀ ਕਿ ਉੱਥੇ ਆਹ ਚੀਜ਼ ਹੁੰਦੀ, ਫਟਾਫਟ ਤੁਰ ਪੈਂਦੇ ਹਾਂ ਅਸੀਂ।
ਕਹਿ ਦਈਏ ਵੀ ਉੱਥੇ ਸੁੱਖਾਂ ਪੂਰੀਆਂ ਹੁੰਦੀਆਂ, ਲੋਕ ਪਾਥੀਆਂ ਹੀ ਚੜ੍ਹਾਈ ਜਾਂਦੇ ਨੇ, ਲੋਕ ਜਹਾਜ਼ ਹੀ ਚੜ੍ਹਾਈ ਜਾਂਦੇ ਨੇ, ਹੁਣ ਹਟ ਗਏ ਨੇ, ਪਤਾ ਵੀ ਅੱਗੋਂ ਵੀਜ਼ੇ ਨਹੀਂ ਲੱਗਣੇ, ਉਲਝ ਗਏ ਹੋਏ ਅਸੀਂ। ਦੇਖਾ ਦੇਖੀ ਸਭ ਕਰੈ, ਮਨਮੁਖ ਬੂਝ ਨਾ ਪਾਏ। ਇਹ ਬੁਝਾਰਤ ਨੂੰ ਬੁੱਝਣਾ ਸੀ, ਜਾਣਨਾ ਸੀ, ਅਸੀਂ ਤੇ ਦੇਖਾ ਦੇਖੀ ਹੋ ਗਏ। ਤੇ ਪਾਤਸ਼ਾਹ ਸਮਝਾ ਰਹੇ ਨੇ, ਓਏ ਭੁਲਾਏ ਕਿਸੇ ਦੇ ਨਾ ਭੁੱਲਣੀ, ਸੱਚ ਜਾਣਨ ਸੋਈ। ਕਿਉਂਕਿ ਗਿਆਨਵਾਨ ਨੇ ਜਿਹੜੇ ਲੋਕ, ਸੱਚੇ ਪਾਤਸ਼ਾਹ ਮੈਂ ਕਹਿੰਦੇ ਭਾਈ ਉਹ ਭੁਲਾਇਆ ਨਹੀਂ ਭੁੱਲਦੇ ਕਿਸੇ ਦੇ, ਇਸ ਕਰਕੇ ਉਹਨਾਂ ਨੇ ਸੱਚ ਨੂੰ ਜਾਣ ਲਿਆ ਹੈ। ਸੱਚੋ ਉਰੈ ਸਭ ਕੋ, ਉੱਪਰ ਸੱਚ ਆਚਾਰ। ਉਹ ਸੱਚ ਦਾ ਜੀਵਨ ਜਿਉਂਦੇ ਨੇ। ਘਰ ਮੈਂ ਪੰਜ ਵਰਤਦੇ ਪੰਜੇ ਵਿਚਾਰੀ, ਨਾਨਕ ਬਿਨ ਸਤਿਗੁਰ ਵਸ ਨ ਆਵਨੀ, ਨਾਮ ਹਉਮੈ ਮਾਰੀ। ਘਰ ਮੈਂ ਪੰਜ ਵਰਤਦੇ। ਹੁਣ ਸਵਾਲ ਹੈ ਜੀ, ਜਿਹੜੇ ਗਿਆਨਵਾਨ ਨੇ, ਜਿਹੜੇ ਗੁਰਮੁਖ ਜਨ ਨੇ, ਕੀ ਇਹਨਾਂ ਦੇ ਅੰਦਰ ਵਿਕਾਰ ਨਹੀਂ ਹੁੰਦੇ? ਜਿੰਨਾ ਚਿਰ ਮਨੁੱਖ ਜਿਉਂਦਾ, ਭਾਵੇਂ ਕੋਈ ਵੀ ਹੈ, ਕੋਈ ਵੱਡੇ ਤੋਂ ਵੱਡਾ, ਕੋਈ ਛੋਟੇ ਤੋਂ ਛੋਟਾ ਹੈ, ਇਹ ਪੰਜੇ ਰਹਿਣਗੇ ਔਰ ਰਹਿਣੇ ਵੀ ਚਾਹੀਦੇ ਨੇ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਜਿਸ ਤਰ੍ਹਾਂ ਘਰ ਦੇ ਵਿੱਚ ਆਪਾਂ ਡੰਗਰ ਰੱਖਦੇ ਹਾਂ ਨਾ, ਤਕੜੇ ਤੋਂ ਤਕੜੇ ਬਲਦ ਰੱਖਦੇ ਹਾਂ, ਘੋੜਾ ਰੱਖਦੇ ਹਾਂ, ਹਾਥੀ ਰੱਖਦੇ ਹਾਂ ਲੋਕ, ਪਰ ਜੇ ਉਹਦੀ ਨੱਥ ਨਹੀਂ ਪਾਈ, ਜੇ ਹਾਥੀ ਉੱਤੇ ਅੰਕਸ ਨਹੀਂ ਹੈ, ਜੇ ਘੋੜੇ ਨੂੰ ਲਗਾਮ ਨਹੀਂ ਪਾਈ, ਜੇ ਉਹਦੀ ਸਾਨੂੰ ਪਤਾ ਹੀ ਨਹੀਂ ਹੈ ਕਿ ਇਹਦੇ ਨਾਲ ਵਰਤਾਅ ਕਿਵੇਂ ਹੈ, ਇਹ ਤੋਂ ਕੰਮ ਕਿਵੇਂ ਲੈਣਾ ਹੈ, ਤੇ ਨੈਚੁਰਲੀ ਉਹ ਫਿਰ ਖੱਜਲ ਖਰਾਬ ਕਰੇਗਾ। ਜਿਹੜੇ ਗੁਰਮੁਖ ਨੇ ਉਹਨਾਂ ਨੇ ਇਹਨਾਂ ਪੰਜਾਂ ਨੂੰ ਨੱਥ ਪਾਈ ਹੋਈ ਹੈ, ਉਹਨਾਂ ਨੂੰ ਕਾਬੂ ਵਿੱਚ ਰੱਖਿਆ ਹੋਇਆ ਹੈ, ਉਹ ਇਹਨਾਂ ਤੋਂ ਕੰਮ ਲੈਂਦੇ ਨੇ, ਉਹ ਕਾਮਨਾਵਾਂ ਨਹੀਂ ਰੱਖਦੇ, ਉਹ ਕਾਮੀ ਨਹੀਂ ਹੁੰਦੇ, ਉਸ ਦਿਮਾਗ ਵਿੱਚ ਨਹੀਂ ਜਾਣ ਦਿੰਦੇ। ਕ੍ਰੋਧੀ ਨੇ, ਕ੍ਰੋਧ ਓਨਾ ਕੁ ਹੋਣਾ ਜ਼ਰੂਰੀ ਹੈ ਕਿ ਤੁਹਾਡਾ ਦਬਕਾ ਹੋਵੇ ਘਰ ਦੇ ਵਿੱਚ, ਕਮ ਸੇ ਕਮ ਬੱਚਾ ਤੁਹਾਡੀ ਘੂਰ ਅੱਖ ਦੀ ਸਮਝ ਜਾਏ, ਬਸ ਇੰਨੀ ਬਹੁਤ ਹੈ। ਉਹ ਮੋਹ ਹੁੰਦਾ ਹੈ ਉਹਨਾਂ ਅੰਦਰ, ਪਰ ਉਹ ਮੋਹ ਜਿਹੜਾ ਉਹ ਪ੍ਰੇਮ ਵਿੱਚ ਬਦਲ ਦਿੰਦੇ ਨੇ। ਹੰਕਾਰ ਹੁੰਦਾ ਹੈ, ਉਸ ਹੰਕਾਰ ਨੂੰ ਸਵੈਮਾਨ ਵਿੱਚ ਬਦਲ ਦਿੰਦੇ ਨੇ। ਇਸ ਕਰਕੇ ਮਹਾਰਾਜ ਜੀ ਕਹਿੰਦੇ ਉਹਨਾਂ ਨੇ ਉਹਨਾਂ ਨੂੰ ਵਿਚਾਰਿਆ ਹੋਇਆ, ਵਿਚਾਰਵਾਨ ਨੇ, ਉਹਨਾਂ ਪੰਜਾਂ ਨੂੰ ਵਿਚਾਰ ਕੇ ਆਪਣੇ ਅੰਦਰ ਸੰਭਾਲ ਕੇ ਰੱਖਿਆ ਹੈ, ਆਪਣੇ ਕਾਬੂ ਥੱਲੇ ਨੇ। ਨਾਨਕ ਬਿਨ ਸਤਿਗੁਰ ਵਸ ਨ ਆਵਨੀ। ਤੇ ਤੀਜੇ ਪਾਤਸ਼ਾਹ ਮੈਂ ਕਹਿੰਦੇ ਇਹ ਸਤਿਗੁਰ ਤੋਂ ਬਿਨਾਂ, ਸੱਚ ਦੇ ਗਿਆਨ ਤੋਂ ਬਿਨਾਂ ਇਹ ਪੰਜੇ ਵਸ ਵਿੱਚ ਨਹੀਂ ਆਉਂਦੇ। ਜੇ ਅਸੀਂ ਕਹੀਏ ਕਿ ਅਸੀਂ ਕਰ ਲਵਾਂਗੇ ਭੁੱਖੇ ਰਹਿ ਕੇ, ਘਰ ਬਾਰ ਛੱਡ ਕੇ, ਅਸੀਂ ਇਹਨੂੰ ਕਾਬੂ ਕਰ ਲਵਾਂਗੇ। ਮੈਂ ਕਿਹਾ ਨਹੀਂ ਜੀ, ਇਸ ਤਰ੍ਹਾਂ ਨਹੀਂ ਹੋ ਸਕਦਾ। ਨਾਨਕ ਨਾਮ ਹਉਮੈ ਮਾਰੀ। ਉਹਨਾਂ ਗੁਰਮੁਖਾਂ ਨੇ ਨਾਮ ਜਪ ਕੇ, ਨਾਮੀ ਹੋ ਕੇ, ਨਾਮੀ ਦੇ ਗੁਣਾਂ ਨੂੰ ਧਾਰਨ ਕਰਕੇ ਆਪਣੇ ਅੰਦਰੋਂ ਹਉਮੈ ਮਾਰ ਲਈ, ਆਪਣੀ ਮੈਂ ਨੂੰ ਖਤਮ ਕਰ ਲਿਆ। ਕਿਉਂਕਿ ਉਹ ਜਾਣਦੇ ਨੇ ਇਸ ਗੱਲ ਨੂੰ, ਜਦ ਤੱਕ ਹਉਮੈ ਰਹੇਗੀ ਨਾਮ ਨਹੀਂ ਵਸ ਸਕਦਾ। ਹਉਮੈ ਨਾਮੈ ਨਾਲ ਵਿਰੋਧ ਹੈ, ਦੋਇ ਨਾ ਵਸੈ ਇਕ ਠਾਏ। ਉਹਨਾਂ ਗੁਰਮੁਖ ਪਿਆਰਿਆਂ ਨੇ ਗਿਆਨਵਾਨ ਹੋ ਕੇ ਗੁਰੂ ਦੀ ਸ਼ਰਨ ਵਿੱਚ ਆ ਕੇ ਉਸ ਵਾਹਿਗੁਰੂ ਅਕਾਲ ਪੁਰਖ ਨੂੰ ਆਪਣੇ ਹਿਰਦੇ 'ਚ ਵਸਾਇਆ, ਕਿਉਂਕਿ ਉਹਨਾਂ ਨੇ ਸੁਣਿਆ, ਮੰਨਿਆ, ਮਨ 'ਚ ਵਸਾਇਆ, ਫਿਰ ਭੱਜੇ ਨਹੀਂ। ਉਹਨਾਂ ਨੇ ਆਪਣੇ ਮਨ ਦੇ ਦਰਵਾਜ਼ੇ ਖੋਲ੍ਹ ਦਿੱਤੇ। ਅਸੀਂ ਜਦੋਂ ਪੜ੍ਹਦੇ ਉਦੋਂ ਇੱਕ ਸ਼ੇਅਰ ਹੁੰਦਾ ਸੀ, ਮੇਰੇ ਯਾਦ ਆਇਆ, ਅਸੀਂ ਪੜ੍ਹਦੇ ਹੁੰਦੇ ਸਾਂ, ਅਲਫ ਇੱਕ ਖੁਦਾ ਦਾ ਨਾਂ ਦੂਜਾ, ਅਲਫ ਬੇ ਪੜ੍ਹਿਆ ਤੇ ਕੀ ਪੜ੍ਹਿਆ, ਸੋਹਣਾ ਆਪ ਬੁਲਾਵੇ ਤਾਂ ਬੋਲ ਪਈਏ, ਪੱਲਾ ਨੱਸ ਕੇ ਫੜਿਆ ਤੇ ਫਿਰ ਕੀ ਫੜਿਆ। ਤੂੰ ਆਪਣੇ ਘਰ ਦੇ ਦਰਵਾਜ਼ੇ ਖੁੱਲ੍ਹੇ ਰੱਖ, ਉਹ ਕਦੋਂ ਵੀ ਆ ਸਕਦਾ ਹੈ, ਤੇਰੇ ਹਿਰਦੇ ਵਿੱਚ ਕਦੋਂ ਵੀ ਆ ਸਕਦਾ ਹੈ। ਤੂੰ ਆਪਣੇ ਮਨ ਦੀਆਂ ਖਿੜਕੀਆਂ ਖੋਲ੍ਹ, ਸੂਰਜ ਤੇ ਚੜ੍ਹਿਆ ਹੋਇਆ ਹੈ, ਰੋਸ਼ਨੀ ਤਾਂ ਆਪਣੇ ਆਪ ਹੀ ਆ ਜਾਏਗੀ, ਰੋਸ਼ਨੀ ਲਿਆਉਣੀ ਨਹੀਂ ਪੈਂਦੀ। ਇਸ ਕਰਕੇ ਮਹਾਰਾਜ ਕਹਿੰਦੇ ਸੁਣ, ਪਹਿਲੀ ਗੱਲ ਸੁਣਨੀ ਕਰ ਧਿਆਨ ਨਾਲ, ਕਿਉਂਕਿ ਅਸੀਂ ਸੁਣਦੇ ਨਹੀਂ ਜੀ। ਜਿਨ੍ਹਾਂ ਨੂੰ ਸੁਣਨਾ ਆ ਗਿਆ ਉਹੋ ਹੀ ਮੰਨਣਗੇ, ਤੇ ਜਿਨ੍ਹਾਂ ਨੂੰ ਮੰਨਣਾ ਆ ਗਿਆ ਉਹਨਾਂ ਦਾ ਮਨ ਪਵਿੱਤਰ ਹੋ ਗਿਆ। ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਹਾਓ। ਉਹਨਾਂ ਨੇ ਅੰਤਰਗਤ ਉਸ ਤੀਰਥ ਦਾ, ਇਸ ਮਨ ਦਾ ਇਸ਼ਨਾਨ ਬਾਣੀ ਵਿੱਚ ਕਰਵਾ ਲਿਆ। ਤੇ ਜਦੋਂ ਮਨ ਪਵਿੱਤਰ ਹੋ ਗਿਆ, ਕਬੀਰ ਸਾਹਿਬ ਕਹਿੰਦੇ ਨੇ, ਕਬੀਰ ਮਨ ਨਿਰਮਲ ਭਇਆ ਜੈਸੇ ਗੰਗਾ ਨੀਰ, ਪਾਛੇ ਲਾਗੋ ਹਰ ਫਿਰੈ ਕਹਿਤ ਕਬੀਰ ਕਬੀਰ। ਤੈਨੂੰ ਕਿਤੇ ਜਾਣ ਦੀ ਜ਼ਰੂਰਤ ਨਹੀਂ, ਉਹ ਤੇ ਤੇਰੇ ਅੰਦਰ ਵਸਦਾ ਪਿਆ, ਅਸੀਂ ਬਾਹਰ ਨੂੰ ਭੱਜਦੇ ਪਏ ਹਾਂ। ਸੋ ਤੀਜੇ ਪਾਤਸ਼ਾਹ ਮਹਾਰਾਜ ਅੱਜ ਇਹ ਗੱਲ ਉਪਦੇਸ਼ ਦਿੰਦੇ ਨੇ ਕਿ ਭਾਈ ਸੁਣਨਾ ਕਰੋ ਤੇ ਸੁਣਿਆ ਜੋ ਉਹਨੂੰ ਮੰਨਣਾ ਵੀ ਕਰੋ, ਮੰਨੋ ਤੇ ਆਪਣੇ ਹਿਰਦੇ 'ਚ ਵਸਾਓ, ਤੇ ਤੁਹਾਨੂੰ ਕਿਤੇ ਜਾਣ ਦੀ ਜ਼ਰੂਰਤ ਨਹੀਂ। ਉਹ ਪਿਆਰਾ ਤੇਰੇ ਨਾਲ ਹੈ, ਸਤਿਗੁਰ ਪਿਆਰਾ ਮੇਰੇ ਨਾਲ ਹੈ, ਜਿੱਥੇ ਕਿੱਥੇ ਮੈਨੂੰ ਲੈ ਛਡਾਈ। ਸੋ ਸਮਾਂ ਜਿਹੜਾ ਹੈ ਉਹ ਸੰਪੂਰਨ ਹੁੰਦਾ ਹੈ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨੂੰ ਬੰਦ ਕਰ ਦਿਓ।